ਇਹ ਹੈ ਜੀ ਪ੍ਰਾਚੀਨ ਸਨਾ ਮੰਦਰ। ਇੱਥੋਂ ਸ਼ੁਰੂਆਤ ਕੀਤੀ ਹੈ ਬਾਜ਼ਾਰ ਦੀ। ਦੀਵਾਲੀ ਵੀਹ ਤੇ ਇੱਕੀ ਤਰੀਕ ਦੀ ਕਹਿ ਰਹੇ ਨੇ, ਦੋ ਦਿਨ ਦੀਵਾਲੀ ਮਨਾ ਰਹੇ ਨੇ। ਪੁਲਿਸ ਵੱਲੋਂ ਬੈਰੀਗੇਟ ਲਾਏ ਹੋਏ ਨੇ। ਇਹ ਆ ਗਿਆ ਸਦਰ ਬਾਜ਼ਾਰ। ਮਿੱਟੀ ਦੇ ਭਾਂਡੇ, ਘਰੂੰਡੀਆਂ, ਦੀਵੇ ਵਿਕ ਰਹੇ ਨੇ। ਬਾਜ਼ਾਰ ਦੀ ਸਜਾਵਟ ਚੰਗੀ ਕੀਤੀ ਹੋਈ ਹੈ। ਹਲਵਾਈਆਂ ਦੀਆਂ ਦੁਕਾਨਾਂ ਤੇ ਕਾਫੀ ਭੀੜ ਹੈ। ਆ ਤੁਹਾਨੂੰ ਦਿਖਾ ਰਹੇ ਹਾਂ ਕੁੰਦਨ ਸਵੀਟਸ ਹਾਊਸ। ਚੱਲ ਬਈ, ਇਹਨਾਂ ਦੀ ਦੁਕਾਨ ਤੇ ਜ਼ਿਆਦਾ ਰਸ਼ ਹੈ। ਇਹ ਤਨੇਜਾ ਗਾਰਮੈਂਟ। ਇਸ ਵਾਰ ਜ਼ਿਆਦਾ ਪਲਾਸਟਿਕ ਦੀਆਂ ਲੜੀਆਂ ਵੱਧ ਵਿਕਦੀਆਂ। ਮੇਨ ਬਾਜ਼ਾਰ ਹੈ, ਕਸਟਮਰ ਵੀ ਕੋਈ ਜ਼ਿਆਦਾ ਨਹੀਂ ਹੈ। ਇਹ ਫਰੂਟ, ਇਹ ਖੁੱਡੀ ਵਾਲਿਆਂ ਦੀ ਦੁਕਾਨ ਆ ਗਈ, ਇਹ ਬਿੱਟੂ ਕੀ ਦੁਕਾਨ ਆ ਗਈ, ਮਾਸਟਰ ਕੀ ਨਾਲ ਸਿੰਗਲਾ। ਇੱਧਰ ਤਾਂ ਵੱਡੀਆਂ ਗੱਡੀਆਂ ਵੀ ਐਂਟਰੀ ਬੰਦ ਆ ਉਹਨਾਂ ਦੀ, ਕੋਈ ਟਰਾਲੀ ਟਰੱਕ ਕੋਈ ਨਹੀਂ ਇੱਧਰ ਆ ਰਿਹਾ। ਪੁਲਿਸ ਦੀ ਗੱਡੀ ਖੜੀ ਹੈ, ਪਰ ਇਸ ਵਾਰ ਪੰਜਾਬ ਪੁਲਿਸ ਵੀ ਪੂਰੀ ਮੁਸਤੈਦ ਹੈ। ਇੱਥੇ ਫੇਰ ਬਾਜ਼ਾਰ ਥੋੜ੍ਹਾ ਜਿਹਾ ਖਾਲੀ ਆ ਗਿਆ ਕਿਉਂਕਿ ਬਾਂਸਾਂ ਵਾਲੀਆਂ ਦੁਕਾਨਾਂ। ਪਰ ਇਸ ਵਾਰ ਥੋੜ੍ਹੀ ਸ਼ਹਿਰ ਦੀ ਦੀਵਾਲੀ ਠੰਡੀ ਇਸ ਕਰਕੇ ਹੈ ਕਿ ਸ਼ਹਿਰ ਦੇ ਅੰਦਰ ਲਗਾਤਾਰ ਕਈ ਮੌਤਾਂ ਹੋ ਗਈਆਂ, ਇਹ ਵੀ ਵੱਡਾ ਕਾਰਨ ਹੈ। ਦੁਕਾਨਦਾਰਾਂ ਨੇ ਸਜਾਵਟ ਕਾਫੀ ਕੀਤੀ ਹੋਈ ਹੈ। ਇਹ ਮਿੱਟੀ ਦਾ ਸਮਾਨ, ਦੀਵੇ, ਦੋਗੜਾਂ, ਆ ਫਰੇਮਾਂ ਵਾਲੀਆਂ ਦੁਕਾਨਾਂ ਆ ਗਈਆਂ। ਥੋੜ੍ਹਾ ਜਿਹਾ ਇੱਥੇ ਭੀੜ ਹੋ ਸਕਦੀ ਹੈ ਕਿਉਂਕਿ ਇੱਥੇ ਵੀ ਇੱਕ ਹਲਵਾਈ ਦੀ ਦੁਕਾਨ ਹੈ। ਇਹਦੀ ਦੁਕਾਨ 'ਤੇ ਵੀ ਥੋੜ੍ਹਾ ਜਿਹਾ ਰਸ਼ ਹੈਗਾ। ਆ ਰੇਡੀ ਰੇਡੀਮੇਡ ਦੀਆਂ ਦੁਕਾਨਾਂ ਆ ਗਈਆਂ, ਗਾਰਮੈਂਟ ਦੀਆਂ। ਸਾਰਿਆਂ ਨਾਲੋਂ ਵੱਡਾ ਬਾਜ਼ਾਰ ਹੈ ਇਹ, ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਦੀਵਾਲੀ ਭੱਬਲ ਭੂਸੇ 'ਚ ਪਾਤੀ ਲੋਕਾਂ ਨੇ। ਦੋ ਦਿਨ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇਗਾ। ਅੱਜ ਦੀ ਵੀਹ ਤਰੀਕ, ਵੀਹ ਅਕਤੂਬਰ ਅਤੇ ਕੱਲ੍ਹ ਨੂੰ ਇੱਕੀ ਅਕਤੂਬਰ।
ਇੱਧਰ ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ ਆ ਗਈਆਂ। ਸਾਹਮਣੇ ਇਹ ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਮੰਦਿਰ ਆ ਗਿਆ। ਮਹੰਤ ਜੀ ਵੀ ਲਾਈਆਂ ਦੇ ਮੜੇ ਮਹੰਤ ਜੀ ਵੀ।
ਹੈਪੀ ਦੀਵਾਲੀ ਰੇਖਾ ਮਹੰਤ ਬੋਲਦੀ ਹੈ, ਮੰਨੀ ਰਜਨੀ ਦੀ ਚੇਲਾ।
ਕਿਵੇਂ ਠੀਕ ਹੋ? ਠੀਕ ਹੋ। ਇੱਥੇ ਮੜਾ ਮੈਸੇਜ।
ਦੀਵਾਲੀ ਮੰਗਦੇ ਨੈਟ ਮੇਰੇ ਗੁਰੂ ਮਾਲਕ ਰਾਜੀ ਰੱਖੇ, ਰੱਬ ਰੰਗ ਭਾਗ ਲਾਵੇ। ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਹਰ ਹਰ ਮਹਾਦੇਵ, ਹੈਪੀ ਦੀਵਾਲੀ।
Thank you.
ਮਾਲਕ ਰਾਜੀ ਰੱਖੇ, ਮਾਲਕ ਰੰਗ ਭਾਗ ਲਾਵੇ, ਬੱਚਿਆਂ ਦੇ ਬੱਚੇ ਰਾਜੀ ਰੱਖੇ, ਸਭ ਦੀ ਖੈਰ ਸੁੱਖ ਦੀ ਦੀਵਾਲੀ। ਬੋਲ ਸੋਨਿਹਾਲ।
ਉਹ ਇਹ ਬਾਲਮੀਕ ਚੌਂਕ, ਜਿੱਥੇ ਪੰਜਾਬ ਪੁਲਿਸ ਦੇ ਨੌਜਵਾਨਾਂ ਦੀ ਤੈਨਾਤੀ ਹੈ, ਇਹ ਬਾਲਮੀਕ ਚੌਂਕ ਹੈ। ਇਹ ਸਾਹਮਣੇ ਫਰੂਟ ਦੀਆਂ ਦੁਕਾਨਾਂ ਵਧੀਆ ਸਜਾ ਕੇ ਫਾਟਕ ਲੱਗੇ ਹੋਏ ਨੇ। ਟ੍ਰੈਫਿਕ ਕਾਫੀ ਹੈ, ਫਾਟਕ ਬਹੁਤ ਲੱਗਦਾ ਹੈ। ਲੋਕਾਂ ਦੀ ਡਿਮਾਂਡ ਹੈ ਵੀ ਇੱਥੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾਇਆ ਜਾਵੇ, ਕਿਉਂਕਿ ਅੱਜ ਤਾਂ ਦੀਵਾਲੀ ਦਾ ਦਿਨ ਹੈ। ਇਹ ਆ ਗਿਆ ਅੰਦਰਲਾ ਬੱਸ ਅੱਡਾ। ਸਕੂਲ ਰੋਡ ਦੇ ਵੱਲ ਟਰੈਕਟਰ ਟਰਾਲੀਆਂ ਕਾਫੀ ਜਾਂਦੀਆਂ ਨੇ। ਰੌਣਕ ਕੋਈ ਜ਼ਿਆਦਾ ਨਹੀਂ ਹੈ, ਰੌਣਕ ਕੋਈ ਜ਼ਿਆਦਾ ਨਹੀਂ ਹੈ, ਉਦੋਂ ਜ਼ਿਆਦਾ ਟ੍ਰੈਫਿਕ ਹੈ। ਇਹ ਬੱਸ ਅੱਡਾ ਆ ਗਿਆ ਅੰਦਰਲਾ ਪੁਰਾਣਾ ਅਗਰਸੈਨ ਚੌਂਕ। ਇਹ ਅਗਰਸੈਨ ਚੌਂਕ ਆ ਗਿਆ। ਐ ਉੱਪਰ ਰਾਮਲੀਲਾ ਗਰਾਊਂਡ। ਇਹ ਮਾਰਕੀਟ ਕਮੇਟੀ ਵਾਲਾ ਮੋਰਾ ਆ ਗਿਆ। ਇਹ ਹੈ ਸ਼ਹਿਰ ਦਾ। ਇੱਧਰ ਤਾਂ ਗਾਹਕ ਬਿਲਕੁਲ ਹੀ ਹੈ ਨਹੀਂ। ਸਿੰਘ ਸਭਾ, ਇਹ ਸ਼ਹਿਰ ਦੀ ਤਪਾ ਸਕੂਲ ਰੋਡ ਆ ਗਈ। ਹਰ ਦੀਵਾਲੀ ਨੂੰ ਸਕੂਲ ਰੋਡ ਤੇ ਰੌਣਕ ਘੱਟ ਹੁੰਦੀ ਹੈ, ਪਰ ਇਸ ਵਾਰ ਕੁਛ ਅੱਡੇ ਲੱਗਣ ਕਾਰਨ, ਇਹਦੇ ਕੋਲ ਖੜਾ ਕੁਛ ਅੱਡੇ ਲੱਗੇ ਕਾਰਨ ਇਸ ਵਾਰ ਸਕੂਲ ਰੋਡ ਤੇ ਵੀ ਕਾਫੀ ਰੌਣਕ ਹੈਗੀ। ਤੁਹਾਡੀ ਭੂਸ਼ਣ ਕਢੇਲੇ ਨਾਲ ਗੱਲ ਕਰਾਉਂਦੇ ਆ, ਇਹਨਾਂ ਦਾ ਕੀ ਕਹਿਣਾ ਹੈ। ਆਜੋ ਸਰਪੰਚ ਸਾਹਿਬ। ਹਾਂਜੀ, ਪਹਿਲਾਂ ਤਾਂ ਮੁਬਾਰਕਾਂ ਦੀਵਾਲੀ ਦੀਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਕੀ ਕਹਿਣਾ ਚਾਹੁੰਦੇ ਹੋ ਦੀਵਾਲੀ ਤੇ?
ਬਸ ਜੀ, ਬਹੁਤ ਵਧੀਆ, ਖੁਸ਼ੀਆਂ ਭਰਿਆ ਤਿਉਹਾਰ ਹੈ ਜੀ ਸਾਰਿਆਂ ਲਈ, ਖੁਸ਼ੀਆਂ ਲੈ ਕੇ ਆਵੇ।
ਠੀਕ ਹੈ, ਸਮਾਨ ਖਰੀਦਣਾ ਆ ਗਏ ਬੱਚਿਆਂ ਲਈ।
ਹਾਂਜੀ, ਬੱਚਿਆਂ ਵਾਸਤੇ।
ਹੋਰ ਘਰ-ਬਾਰ ਠੀਕ ਹੈ?
ਬਹੁਤ ਵਧੀਆ।
ਬਾਜ਼ਾਰ 'ਚ ਕਿਵੇਂ ਲੱਗਦੀ ਹੈ ਜੀ ਰੌਣਕ?
ਰੌਣਕ ਠੀਕ ਹੈ ਜੀ, ਕੁਛ ਮੱਛੀ ਲੱਗਦੀ ਹੈ।
ਅੱਛਾ, ਇੱਕ ਐਂ ਦੱਸਿਓ, ਦੀਵਾਲੀ ਪਿੰਡਾਂ 'ਚ ਕਿਹੜੇ ਦਿਨ ਮਨਾ ਰਹੇ ਆ?
ਪਿੰਡਾਂ 'ਚ ਕੱਲ੍ਹ ਨੂੰ ਜੀ, ਇੱਕੀ ਤਰੀਕ ਨੂੰ।
ਕੱਲ੍ਹ ਨੂੰ ਮਨਾ ਰਹੇ ਆ, ਤੇ ਅੱਜ ਦਾ ਵੀ ਥੋੜ੍ਹਾ ਰੌਲਾ ਪਿਆ ਵੇ।
ਹਾਂਜੀ, ਦੋਨੇ ਦਿਨ ਹੀ ਆ।
ਠੀਕ ਹੈ।
ਮੰਨ ਲਓ ਫਿਫਟੀ ਫਿਫਟੀ।
ਇਹ ਕੋਈ ਅਨਾਉਂਸਮੈਂਟ ਵੀ ਹੋਈ ਹੈ ਪਿੰਡ?
ਨਹੀਂ, ਅਨਾਉਂਸਮੈਂਟ ਵਗੈਰਾ ਕੋਈ ਨਹੀਂ।
ਅੱਛਾ, ਹੋਰ ਚਲੋ ਮੁਬਾਰਕਾਂ ਦੀਵਾਲੀ ਦੀਆਂ ਤੁਹਾਨੂੰ। ਹੈ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਇਹ ਸਕੂਲ ਰੋਡ ਤਪੇ ਦੀ ਆ ਗਈ, ਕਾਫੀ ਅੱਡੇ ਲੱਗੇ ਹੋਏ ਆ। ਇਹ ਰਾਹੁਲ ਭਾਗਾਂ ਵਾਲੇ ਸਾਡੇ ਮਿੱਤਰ ਦੋਸਤ ਰਾਹੁਲ ਭਾਗ, ਹੈਪੀ ਦੀਵਾਲੀ।
ਹੈਪੀ ਦੀਵਾਲੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਦੀਵਾਲੀ ਤੇ?
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੀਵਾਲੀ ਦੀਆਂ, ਖੁਸ਼ੀਆਂ ਭਰੀਆਂ ਤਿਉਹਾਰ ਬਣਾਈ ਰੱਖੇ।
ਹਾਂ, ਤੇ ਦੀਵਾਲੀ ਕਦੋਂ ਮਨਾ ਰਹੇ ਸ਼ਹਿਰ 'ਚ, ਅੱਜ ਕਿ ਕੱਲ੍ਹ ਨੂੰ?
ਦੇਖੋ, ਅੱਜ ਵੀ ਮਨਾਈ ਜਾਂਦੀ ਹੈ ਜੀ, ਹਿੰਦੂ ਧਰਮ ਦੇ ਹਿਸਾਬ ਨਾਲ ਤਾਂ ਅੱਜ ਅੱਜ ਦੇ ਹਿਸਾਬ ਨਾਲ ਹੀ ਬਣਦੀ ਹੈ। ਬਾਕੀ ਲੋਕਾਂ ਦੀ ਸਮਝ ਆਪਦੀ ਆਪਦੀ, ਕੋਈ ਕੱਲ੍ਹ ਨੂੰ ਮਨਾਊ, ਕੋਈ ਅੱਜ ਮਨਾਊਗਾ ਜੀ।
ਠੀਕ ਹੈ, ਊਂ ਵਧੀਆ ਦੀਵਾਲੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਓਕੇ।
ਬਹੁਤ ਬਹੁਤ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ।
ਹੈਂ, ਲੈ ਇੱਕ ਮਿੰਟ ਵੀ ਬੋਲੂ ਯਾਰ ਜਵਾਕ, ਉੱਥੇ ਆ ਜਾ ਲੈ ਐ। ਹਾਂਜੀ, ਧਰਮਪਾਲ ਸ਼ਰਮਾ ਜੀ, ਪਹਿਲਾਂ ਦੀਵਾਲੀ ਦੀਆਂ ਮੁਬਾਰਕਾਂ।
ਮੁਬਾਰਕਾਂ ਜੀ ਸ਼ਰਮਾ ਜੀ, ਤੁਹਾਨੂੰ ਬਹੁਤ ਮੁਬਾਰਕਾਂ।
ਕੀ ਕਹਿੰਦੀ ਹੈ ਦੀਵਾਲੀ?
ਜੈ ਸ਼੍ਰੀ ਰਾਮ। ਦੀਵਾਲੀ ਦਾ ਤਿਉਹਾਰ ਥੋੜ੍ਹਾ ਜਿਹਾ ਮੱਠਾ ਗਾ, ਬਾਜ਼ਾਰ ਦੇ ਵਿੱਚ ਰੌਂਡ ਲਾ ਕੇ ਆਏ ਹਾਂ।
ਹੂੰ,
ਕੁਛ ਬੇਵਕਤ ਮੌਤਾਂ ਹੋ ਗਈਆਂ, ਉਸ ਕਾਰਨ ਵੀ ਮੰਡੀ 'ਤੇ ਬਹੁਤ ਅਸਰ ਪਿਆ, ਪਰਿਵਾਰਾਂ 'ਚ ਦੁੱਖ ਵੀ ਆ। ਬਾਕੀ ਦੇਖੋ, ਆਪਣੀ ਆਪਣੀ ਸੋਚ ਹੈ, ਕੋਈ ਦੀਵਾਲੀ ਅੱਜ ਮਨਾ ਰਿਹਾ, ਕੋਈ ਕੱਲ੍ਹ ਨੂੰ। ਵੈਸੇ ਇੱਕੀ ਤਰੀਕ ਦੀ ਕੱਲ੍ਹ ਦਿਨ ਮੰਗਲਵਾਰ ਦੀ ਦੀਵਾਲੀ ਆ। ਤਾਂ ਮੇਰੀ ਤਾਂ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਦਿਹਾੜੇ 'ਤੇ ਲੱਖ ਲੱਖ ਮੁਬਾਰਕਾਂ। ਪਰਮਾਤਮਾ ਤੰਦਰੁਸਤੀ ਰੱਖੇ, ਲੰਮੀਆਂ ਉਮਰਾਂ ਬਖਸ਼ੇ, ਪਰਿਵਾਰਾਂ ਵਿੱਚ ਖੁਸ਼ੀਆਂ ਰਹਿਣ। ਤਾਂ ਬਾਕੀ ਇਹ ਭਾਈਚਾਰਕ ਸਾਂਝ ਹੈ ਜੋ ਤਿਉਹਾਰ ਹੈ। ਬਾਕੀ ਬੰਦੀ ਛੋੜ ਦਿਵਸ, ਉਹ ਵੀ ਦੇਸ਼ ਵਾਸੀਆਂ ਨੂੰ ਅਸੀਂ ਦੀਵਾਲੀ 'ਤੇ ਮੁਬਾਰਕਬਾਦ ਦਿੰਦੇ ਹਾਂ। ਬਾਕੀ ਬਾਜ਼ਾਰ ਦੇ ਵਿੱਚ ਜਿਹੜੀ ਜ਼ਿਆਦਾ ਸਜਾਵਟ, ਜਿਵੇਂ ਆਹ ਲੜੀਆਂ, ਦੁਕਾਨ ਸਜਾਵਟ, ਘਰਾਂ ਦੀ ਸਜਾਵਟ, ਉਹ ਜ਼ਿਆਦਾ ਸਮਾਨ ਵਿਕ ਰਿਹਾ ਹੈ। ਬਾਕੀ ਮਠਿਆਈ ਹੈ, ਜੋ ਫਰੂਟ ਹੈ, ਰਲ ਮਿਲਾ ਕੇ ਮੱਠਾ ਹੀ ਹੈ ਕੰਮ।
ਠੀਕ ਹੈ।
ਹਾਂਜੀ।